ਚੋਣ ਪ੍ਰਚਾਰ ਦੇ ਆਖਰੀ ਦਿਨਾਂ ਦੇ ਵਿੱਚ ਦਿੱਗਜ ਅੰਮ੍ਰਿਤਸਰ ਪਹੁੰਚ ਰਹੇ ਨੇ ਆਪਣੇ ਹੱਕ ਚੋਣ ਆਪਣੇ ਪ੍ਰਤਿਆਸ਼ੀ ਤਰਨਜੀਤ ਸੰਧੂ ਦੇ ਚੋਣ ਪ੍ਰਚਾਰ ਲਈ। ਅੱਜ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ tarunchugh ਜੀ ਦੇ ਘਰ ਆਏ ਸਨ। ਅਸੀਂ ਗੱਲ ਕਰਨੇ ਆ। ਤਰੁਣ ਜੀ, ਅੱਜ ਬਹੁਤ ਵੱਡੀ ਗੱਲ ਹੈ ਕਿ ਉੱਤਰਾਖੰਡ ਦੇ ਸੀਐਮ ਅੱਜ ਤੁਹਾਡੇ ਕੋਲ ਪਹੁੰਚੇ ਸੀਗੇ, ਇੱਥੇ ਉਹਨਾਂ ਨੇ ਨਾਸ਼ਤਾ ਵੀ ਕੀਤਾ। ਕੀ ਪਲਾਨ, ਕੀ ਗੱਲਾਂ ਹੋਈਆਂ ਨੇ ਰਾਜਨੀਤੀ ਦੀਆਂ?
ਐਸਾ ਹੈ ਕਿ ਪੁਸ਼ਕਰ ਸਿੰਘ ਧਾਮੀ ਭਾਰਤੀ ਜਨਤਾ ਪਾਰਟੀ ਦੇ ਪ੍ਰਚਾਰ ਸੇ ਪੂਰੇ ਦੇਸ਼ 'ਚ ਲੱਗੇ ਹੋਏ ਹੈ ਔਰ ਅੱਜ ਪਿਛਲੇ 4 ਦਿਨਾਂ ਤੋਂ ਉਹ ਜੰਮੂ ਕਸ਼ਮੀਰ, ਸੌਰੀ, ਹਿਮਾਚਲ, ਚੰਡੀਗੜ੍ਹ ਔਰ punjab, ਇਹ ਤਿੰਨਾਂ ਸਟੇਟਾਂ 'ਚ ਪ੍ਰਚਾਰ ਕਰ ਰਹੇ। ਅੰਮ੍ਰਿਤਸਰ 'ਚ ਅੱਜ ਉਹਨਾਂ ਦੇ ਕਈ ਕਾਰਜਕ੍ਰਮ ਨੇ। ਸਵੇਰੇ ਬੈਠ ਕੇ ਪੋਲੀਟੀਕਲ ਚਰਚਾਵਾਂ, ਦੇਸ਼ ਦੀ ਸਥਿਤੀ, ਰਾਜਨੀਤਿਕ ਸਥਿਤੀ, ਔਰ ਤੇ ਕਾਫੀ ਲੰਬੀ ਚਰਚਾ ਹੋਈ ਔਰ ਉਹਨਾਂ ਨੇ punjab ਦਾ ਦੱਸਿਆ ਕਿ ਕਿਸ ਤਰ੍ਹਾਂ punjab ਦੇ ਅੰਦਰ ਇੱਕ ਮਾਹੌਲ, ਕਿ ਕਿਸ ਤਰ੍ਹਾਂ ਲੋਕ ਮੋਦੀ ਜੀ ਦੇ ਨਾਲ ਇੱਕ ਅਲੱਗ ਤਰ੍ਹਾਂ ਦਾ ਸਨੇਹ ਰੱਖਦੇ ਔਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਲੱਗੇ ਹੋਏ। ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਅੱਜ ਦੱਸੀਆਂ ਔਰ ਉਹਨਾਂ ਦਾ ਜਿਹੜਾ punjab ਬਾਰੇ ਫੀਡਬੈਕ ਹੈ, ਕਿਉਂਕਿ ਅਸੀਂ ਤਾਂ punjab 'ਚ ਕੰਮ ਕਰ ਰਹੇ ਹਾਂ ਲਗਾਤਾਰ, ਤੇ ਜਦੋਂ ਕੋਈ ਬਾਹਰੋਂ ਆਉਂਦਾ ਉਹਨਾਂ ਦਾ ਫੀਡਬੈਕ ਹੈ ਕਿ ਲੋਕ 13 ਦੀਆਂ 13 ਸੀਟਾਂ ਮੋਦੀ ਸਾਹਿਬ ਨੂੰ ਜਿਤਾਉਣ ਵਾਸਤੇ ਕੰਮ ਕਰ ਰਹੇ ਔਰ ਪ੍ਰਧਾਨ ਮੰਤਰੀ ਮੋਦੀ ਅਬ ਕੀ ਬਾਰ 400 ਪਾਰ ਹੋਣ ਵਾਲਾ। ਉਹਨਾਂ ਨਾਲ ਉੱਥੇ ਜਿਹੜਾ ਪੰਜਾਬੀ ਭਾਈਚਾਰਾ ਰਹਿੰਦਾ, ਮੈਂ ਉਹਦੇ ਬਾਰੇ ਵੀ ਚਰਚਾ ਕੀਤੀ, ਉਹਨਾਂ ਦੀ ਸੁਰੱਖਿਆ, ਉਹਨਾਂ ਦੇ ਸਨਮਾਨ, ਉਹਨਾਂ ਦੀ ਸਭ ਚੀਜ਼ਾਂ ਦੀ ਚਰਚਾ ਕੀਤੀ ਔਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਲਾਇਆ ਕਿ ਜਿਹੜਾ ਪੰਜਾਬੀ ਭਾਈਚਾਰਾ ਉੱਥੇ ਰਹਿੰਦਾ, ਉਹਦੀ ਲੋੜੀਂਦੀ ਜਿਹੜੀ ਹੈ ਉੱਥੇ ਜ਼ਰੂਰਤਾਂ ਨੂੰ ਹਰ ਵੇਲੇ ਉਹਨਾਂ ਨੇ ਪੂਰਾ ਵੀ ਕੀਤਾ। ਔਰ ਇਹ ਸੱਚ ਹੈ ਕਿ ਅੱਜ ਪੁਸ਼ਕਰਦੀਪ ਸਿੰਘ ਧਾਮੀ ਜੀ ਪੰਜਾਬੀਆਂ ਦੇ, ਜਿਹੜੇ ਉੱਤਰਾਖੰਡ ਦੇ ਪੰਜਾਬੀ ਰਹਿੰਦੇ, ਉਹਨਾਂ ਦੇ ਸਭ ਨਾਲੋਂ ਪ੍ਰਿਯ ਨੇਤਾ ਦੇ ਰੂਪ 'ਚ ਉੱਥੇ ਖੜ੍ਹੇ।
ਇੱਕ ਗੱਲ ਹੋਰ ਤਰੁਣ ਜੀ, ਵੇਖੀ ਗਈ ਹੈ ਕਿ ਉਹਨਾਂ ਦਾ ਸਿੱਖ ਧਰਮ ਦੇ ਪ੍ਰਤੀ ਬੜੀ ਆਸਥਾ ਹੈ। ਅੱਜ ਇੱਥੇ ਬੈਠੇ ਉਹਨਾਂ ਨੇ ਦਸਤਾਰ ਵੀ ਸਜਾਈ ਸੀ ਔਰ ਦਸਤਾਰ ਸਜਾ ਕੇ ਉਹ ਸ਼੍ਰੀ ਹਰਿਮੰਦਰ ਸਾਹਿਬ ਗਏ ਨੇ।
ਐਸਾ ਕਿ ਊਧਮ ਸਿੰਘ ਨਗਰ ਹੋਵੇ ਜਾਂ ਬਾਕੀ ਉੱਧਰ ਦਾ ਜਿਹੜਾ ਏਰੀਆ, ਉਹ ਲਗਾਤਾਰ ਉੱਥੇ ਗੁਰਦੁਆਰਿਆਂ ਦੇ ਟੱਚ ਨੇ ਔਰ ਗੁਰਦੁਆਰੇ ਜਾਣਾ, ਗੁਰਦੁਆਰੇ ਸ਼ੀਸ਼ ਨਿਵਾਣਾ, ਗੁਰਦੁਆਰੇ ਤੋਂ ਸਭ ਕੁਝ ਉਹ ਕਹਿੰਦੇ ਮੈਨੂੰ ਪ੍ਰਾਪਤ ਗੁਰਦੁਆਰੇ ਤੋਂ ਆਇਆ, ਜੋ ਅੱਜ ਮੈਂ ਹੈਗਾ ਉਹ ਗੁਰੂ ਕਿਰਪਾ ਨਾਲ ਹੀ ਹਾਂ। ਔਰ ਉਹਨਾਂ ਨੇ ਅੱਜ ਹਰਿਮੰਦਰ ਸਾਹਿਬ ਹੁਣ ਗਏ ਨੇ ਤਾਂ ਪਗੜੀ ਬੰਨ੍ਹ ਕੇ ਹਰਿਮੰਦਰ ਸਾਹਿਬ ਗਏ ਇੱਕ ਸ਼ਰਧਾ ਦਾ ਭਾਵ।
ਜੀ।
ਔਰ ਸਾਡੀ ਸਰਕਾਰ ਲਗਾਤਾਰ ਪ੍ਰਧਾਨ ਮੰਤਰੀ ਮੋਦੀ ਦੀ ਲੀਡਰਸ਼ਿਪ 'ਚ ਗੁਰੂ ਧਾਮਾਂ ਸੇ ਕੰਮ ਕਰ ਰਹੀ।
ਸੋ ਪੁਸ਼ਕਰ ਸਿੰਘ ਧਾਮੀ, ਜਿਹੜੇ ਕਿ ਉੱਤਰਾਖੰਡ ਦੇ ਸੀਐਮ ਨੇ, ਉਹ ਅੱਜ ਚੋਣ ਪ੍ਰਚਾਰ ਲਈ ਅੰਮ੍ਰਿਤਸਰ 'ਚ ਨੇ। ਅੰਮ੍ਰਿਤਸਰ ਦੇ ਵਿੱਚ ਰਹਿੰਦੇ ਹੋਏ ਉਹਨਾਂ ਨੇ ਅੱਜ ਸਵੇਰ ਦਾ ਨਾਸ਼ਤਾ ਜਿਹੜਾ ਹੈ tarunchugh ਜੀ ਦੇ ਘਰ ਕੀਤਾ ਹੈ। ਇੱਥੇ ਸਭ ਤੋਂ ਵੱਡੀ ਗੱਲ ਵੇਖਣ 'ਚ ਮਿਲੀ ਹੈ ਕਿ ਉਹ ਉਸ ਤੋਂ ਬਾਅਦ ਸ਼੍ਰੀ ਹਰਿਮੰਦਰ ਸਾਹਿਬ ਗਏ ਨੇ ਔਰ ਇੱਕ ਦਸਤਾਰ ਸਜਾ ਕੇ, ਜਿਸ ਦੇ ਨਾਲ ਇਹ ਸਾਬਿਤ ਹੁੰਦਾ ਹੈ ਕਿ ਕਿਤਨਾ ਸਨਮਾਨ ਹੈ, ਕਿਤਨਾ ਸਨਮਾਨ ਹੈ ਸਿੱਖ ਧਰਮ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਦਾ, ਉਹ ਦਰਸਾਉਂਦੇ ਹੋਏ ਨਜ਼ਰ ਆਏ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera TV, Amritsar.
देश दुनिया की हर खबर सबसे पहले देखने के लिए फॉलो करें dainiksavera TV, YouTube, Facebook, Instagram, X और व्हाट्सएप चैनल पर।